ਇਹ ਤਸਵੀਰਾਂ ਮੋਹਾਲੀ ਦੇ ਨਾਲ ਲੱਗਦੇ ਪਿੰਡ ਭਾਗੋ ਮਾਜਰਾ ਦੀਆਂ ਨੇ, ਜਿੱਥੇ ਲੁਟੇਰਿਆਂ ਨੇ ਰਾਤ ਵੇਲੇ ਘਰ 'ਚ ਵੜ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਲੁਟੇਰਿਆਂ ਨੇ ਨਗਦ ਅਤੇ ਗਹਿਣਿਆਂ ਸਮੇਤ ਕੁੱਲ ਢਾਈ ਲੱਖ ਰੁਪਏ ਦੀ ਲੁੱਟ ਨੂੰ ਅੰਜਾਮ ਦਿੱਤਾ। ਪਰਿਵਾਰਕ ਮੈਂਬਰਾਂ ਨੂੰ ਬੰਨ੍ਹ ਦਿੱਤਾ ਗਿਆ ਅਤੇ ਕੁੱਟਮਾਰ ਵੀ ਕੀਤੀ ਗਈ। ਜ਼ਖਮੀ ਮੋਹਿੰਦਰ ਸਿੰਘ ਦੇ ਪੁੱਤਰ ਸਤੀਸ਼ ਨੇ ਆਪਣੀ ਅੱਖੀਂ ਇਹ ਹਾਦਸਾ ਵੇਖਿਆ।
ਅਸੀਂ तो सो रहे थे, पापा जी उत्थे सो रहे थे, फूफा जी इधर सो रहे थे और चाचा जी इधर सो रहे थे, सिस्टर उधर सो रही थी। फिर आते पापा जी को मारा, पता नहीं कैसे, उनको पहले घेर लिया था, फिर उसके बाद हमको आके घेर लिया उन्होंने, फिर हमको सबको मारा अच्छी तरीक़ा से, गंभीर हालात कर दी हमारी। फिर वो क्या कहते अंदर घुस गए, सारा तोड़ फोड़ करके और पैसा जितना था सारा कैश उस सब ले गए और सोना था।
ਜ਼ਖਮੀਆਂ ਨੂੰ ਚੰਡੀਗੜ੍ਹ ਦੇ ਸਰਕਾਰੀ ਹਸਪਤਾਲ ਅਤੇ ਪੀਜੀਆਈ 'ਚ ਦਾਖਲ ਕਰਵਾਇਆ ਗਿਆ ਹੈ। ਦਰਅਸਲ ਫਰੀਦਾਬਾਦ ਦੇ ਰਹਿਣ ਵਾਲੇ ਇਹ ਪਰਿਵਾਰ ਪਿਛਲੇ ਪੰਜ ਸਾਲਾਂ ਤੋਂ Kharar 'ਚ ਰਹਿ ਕੇ ਅਮਰੂਦ ਦੇ ਬਾਗ ਸਾਂਭਦੇ ਸਨ।
ਮੋਹਾਲੀ ਨੇੜੇ ਪਿੰਡ ਭਾਗੋ ਮਾਜਰਾ ਦੇ ਵਿੱਚ ਢਾਈ ਲੱਖ ਦੀ ਲੁੱਟ ਹੋਈ ਹੈ। ਮੈਂ ਇਸ ਵੇਲੇ ਉਸੇ ਹੀ ਪਿੰਡ ਦੇ ਵਿੱਚ ਖੜੀ ਹਾਂ ਜਿਨ੍ਹਾਂ ਦੇ ਘਰ ਦੇ ਕੋਲ ਲੁੱਟ ਹੋਈ। ਤੁਸੀਂ ਵੇਖ ਸਕਦੇ ਇਸ ਇਹ ਉਸ ਘਰ ਦਾ ਦ੍ਰਿਸ਼ ਹੈ, ਕਿਸ ਤਰੀਕੇ ਦੇ ਨਾਲ ਰਾਤ ਨੂੰ ਅੱਠ ਦੇ ਕਰੀਬ ਲੋਕ ਜਿਹੜੇ ਨੇ ਇਸ ਪਰਿਵਾਰ ਦੇ ਵਿੱਚ ਦਾਖਲ ਹੋਏ ਨੇ। ਮੰਜੀਆਂ ਤੇ ਬਾਹਰ ਜਿਹੜੇ ਸਾਰੇ ਪਰਿਵਾਰਕ ਮੈਂਬਰ ਸੁੱਤੇ ਹੋਏ ਸਨ ਤੇ ਉਹਨਾਂ ਤੇ ਆ ਕੇ ਅਚਾਨਕ ਇੰਨਾ ਹੀ ਡੰਡਿਆਂ ਦੇ ਨਾਲ ਉਹਨਾਂ ਲੁਟੇਰਿਆਂ ਨੇ ਹਮਲਾ ਕੀਤਾ ਤੇ ਘਰ ਦੇ ਅੰਦਰ ਵੜ ਕੇ ਦਾਖਲ ਹੋ ਕੇ ਪੈਸੇ ਤੇ ਗਹਿਣੇ ਜਿਹੜੇ ਨੇ ਚੋਰੀ ਕਰਕੇ ਲੈ ਕੇ ਚਲੇ ਗਏ ਨੇ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਹਾਲਤ ਕੀਤੀ ਹੋਈ ਹੈ। ਮੰਜੀ ਦੇ ਥੱਲੇ ਵੀ ਬਹੁਤ ਸਾਰਾ ਖੂਨ ਡਿੱਗਿਆ ਹੋਇਆ, ਸਾਰੀ ਚੀਜ਼ਾਂ ਜਿਹੜੀਆਂ ਨੇ ਘਰ ਦੀਆਂ ਤਹਿਸ ਨਹਿਸ ਕੀਤੀਆਂ ਹੋਈਆਂ ਨੇ ਤੇ ਕੁਝ ਕਈ ਸਾਰੇ ਡੰਡੇ ਜਿਹੜੇ ਉਹ ਨਾਲ ਲੈ ਕੇ ਆਏ ਸੀ ਨੇ। ਤੁਸੀਂ ਦੇਖ ਸਕਦੇ ਹੋ ਜਗ੍ਹਾ ਜਗ੍ਹਾ ਤੇ ਡੰਡੇ ਖਿਲ ਖਿਲਰੇ ਹੋਏ ਨੇ ਇਸ ਟਾਈਮ ਜਿਹੜੇ ਉਹ ਲੁਟੇਰੇ ਆਪਣੇ ਨਾਲ ਲੈ ਕੇ ਆਏ ਸਨ। ਕਮਰੇ ਦੇ ਅੰਦਰ ਜੇ ਗੱਲ ਕਰੀਏ ਤਾਂ ਸਾਰਾ ਸਮਾਨ ਉਹਨਾਂ ਨੇ ਉਥਲ ਪੁਥਲ ਕਰਕੇ ਤੇ ਪੈਸੇ ਡੇਢ ਲੱਖ ਰੁਪਇਆ ਕੈਸ਼ ਤੇ ਨਾਲ ਜੋ ਗਹਿਣੇ ਸਨ ਉਸ ਚੋਰੀ ਕਰਕੇ ਲੈ ਗਏ ਨੇ ਤੇ ਇਸੇ ਹੀ ਰਸਤਿਓਂ ਇਹ ਸਾਰੇ ਲੁਟੇਰੇ ਜਿਹੜੇ ਨੇ ਵਾਪਸ ਗਏ ਨੇ। ਪਰਿਵਾਰ ਦੇ ਵਿੱਚ ਕੁੱਲ ਦਸ ਬਾਰਾਂ ਦੇ ਕਰੀਬ ਜਿਹੜੇ ਨੇ ਪਰਿਵਾਰ ਦੇ ਵਿੱਚ ਮੈਂਬਰ ਨੇ, ਬੱਚੇ ਤੋਂ ਲੈ ਕੇ ਵੱਡੇ ਤੱਕ। ਪੰਜ ਮੈਂਬਰ ਜਿਹੜੇ ਨੇ ਇਸ ਪਰਿਵਾਰ ਦੇ ਗੰਭੀਰ ਦੱਸੇ ਜਾ ਰਹੇ ਨੇ, ਜਿਨ੍ਹਾਂ ਚੋਂ ਤਿੰਨ ਨੂੰ ਪੀਜੀਆਈ ਦਾਖਲ ਕਰਾਇਆ ਗਿਆ ਤੇ ਦੋ ਪਰਿਵਾਰਕ ਮੈਂਬਰਾਂ ਨੂੰ ਸੈਕਟਰ ਸੋਲਾਂ ਚੰਡੀਗੜ੍ਹ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਲੁਟੇਰਿਆਂ ਦੀ ਭਾਲ ਅਜੇ ਵੀ ਜਾਰੀ ਹੈ।
ਫਿਲਹਾਲ ਪੁਲਿਸ ਨੇ ਧਾਰਾ ਤਿੰਨ ਸੌ ਬਾਨਵੇਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਤੇ ਜ਼ਖਮੀਆਂ ਦੇ ਬਿਆਨ ਤੇ ਬਾਕੀ ਕਾਰਵਾਈ ਕੀਤੀ ਜਾਵੇਗੀ।
ਇਹਦੇ 'ਚ ਰਾਤ ਜੋ ਇਹਨਾਂ ਨੇ ਦੱਸਿਆ ਘਰ ਵਾਲਿਆਂ ਨੇ, ਰਾਤ ਕੋਈ ਇੱਕ ਵਜੇ ਦੇ ਕਰੀਬ ਸੱਤ ਅੱਠ ਬੰਦੇ ਦੱਸਿਆ ਇਹਨਾਂ ਨੇ ਆ ਕੇ, ਉਹਨਾਂ ਨੇ ਪਹਿਲਾਂ ਬਜ਼ੁਰਗ ਸੀਗੇ ਉਹਨਾਂ ਤੇ ਅਟੈਕ ਕੀਤਾ, ਬਾਹਰ ਸੱਟਾਂ ਮਾਰੀਆਂ ਉਹਨਾਂ ਦੇ, ਬੰਨ੍ਹਤਾ। ਫਿਰ ਇੱਥੇ ਕੁਝ ਮੈਂਬਰ ਪਏ ਸੀ, ਇੱਥੇ ਆ ਕੇ ਉਹਨਾਂ ਤੇ ਅਟੈਕ ਕੀਤਾ, ਜ਼ਖਮੀ ਕੀਤਾ ਉਹਨਾਂ ਨੂੰ। ਔਰ ਉਸ ਤੋਂ ਬਾਅਦ ਘਰ ਦੀ ਤਲਾਸ਼ੀ ਲਈ ਆ, ਘਰ ਦੇ ਵਿੱਚ ਕੁਝ ਕੈਸ਼ ਐਂਡ ਜਿਊਲਰੀ ਸੀ, ਉਹ ਵੀ ਉਹਨਾਂ ਨੇ ਇਹਨਾਂ ਦੇ ਮੁਤਾਬਕ ਦੱਸਿਆ ਵੀ ਉਹ ਚੋਰੀ ਕਰਕੇ ਲੈ ਗਏ ਆ। ਇੰਜਰਡ ਨੂੰ ਜਦੋਂ ਪਤਾ ਲੱਗਿਆ, ਪੁਲਿਸ ਪਾਰਟੀ ਇਮੀਡੀਏਟਲੀ ਪਹੁੰਚੀ ਇੱਥੇ ਰਾਤ ਨੂੰ, ਇੰਜਰਡ ਨੂੰ ਹਸਪੀਟਲ ਦਾਖਲ ਕਰਾਇਆ ਹੈਗਾ ਔਰ ਉਸ ਤੋਂ ਬਾਅਦ ਅੱਗੇ ਐਫ ਆਈ ਆਰ ਰਜਿਸਟਰ ਕਰਕੇ ਅਗਲੀ ਇਨਵੈਸਟੀਗੇਸ਼ਨ ਸ਼ੁਰੂ ਕਰ ਰਹੇ ਹਾਂ।
ਅਪਰਾਧੀਆਂ ਦੇ ਹੌਸਲੇ ਕਿੰਨੇ ਬੁਲੰਦ ਹੋ ਗਏ ਨੇ, ਅੱਧੀ ਰਾਤ ਨੂੰ ਘਰ 'ਚ ਵੜ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਘਟਨਾ ਤੋਂ ਸਾਬਤ ਹੋ ਜਾਂਦਾ ਹੈ। ਆਰਥਿਕ ਅਪਰਾਧ ਦੀ ਸੂਚੀ 'ਚ ਇੱਕ ਹੋਰ ਮਾਮਲਾ ਜੁੜਨ ਨਾਲ ਪੁਲਿਸ ਪ੍ਰਸ਼ਾਸਨ ਦੀ ਚਿੰਤਾ ਹੋਰ ਵੱਧ ਗਈ ਹੈ।